Bathinda ਦੇ ਵਾਰਡ ਨੰਬਰ ਅਠਤਾਲੀ ਚੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਦਮਜੀਤ ਸਿੰਘ ਮਹਿਤਾ, ਕਾਂਗਰਸ ਪਾਰਟੀ ਦੇ ਉਮੀਦਵਾਰ ਜਗਦੀਸ਼ ਰਾਏ ਬਾਂਸਲ ਉਰਫ ਮੱਖਣ ਲਾਲ ਠੇਕੇਦਾਰ, ਸ਼੍ਰੋਮਣੀ ਅਕਾਲੀ ਦਲ ਉਮੀਦਵਾਰ ਵਿਜੇ ਕੁਮਾਰ ਸ਼ਰਮਾ, ਭਾਜਪਾ ਉਮੀਦਵਾਰ ਕ੍ਰਿਸ਼ਨ ਕੁਮਾਰ ਯਾਦਵ, ਆਜ਼ਾਦ ਉਮੀਦਵਾਰ ਬਲਵਿੰਦਰ ਸਿੰਘ ਉਰਫ ਬਿੰਦਰ, ਆਜ਼ਾਦ ਉਮੀਦਵਾਰ ਅਮਨਦੀਪ ਸਿੰਘ ਉਰਫ ਡੀਸੀ ਅਤੇ ਹੋਰ ਆਜ਼ਾਦ ਉਮੀਦਵਾਰਾਂ ਵੱਲੋਂ ਆਪਣੇ ਹੱਕ ਦੇ ਵਿੱਚ ਵੋਟ ਪਾਉਣ ਦੀ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ। Bathinda ਦੇ ਵਾਰਡ ਨੰਬਰ ਅਠਤਾਲੀ ਵਿੱਚ ਇਸ ਤੋਂ ਪਹਿਲਾਂ ਕਾਂਗਰਸ ਪਾਰਟੀ ਦੇ ਐਮਸੀ ਜਗਰੂਪ ਸਿੰਘ ਗਿੱਲ, ਜੋ ਕਿ ਐਮਐਲਏ ਦੀ ਚੋਣ ਲੜਨ ਤੋਂ ਬਾਅਦ ਜਿੱਤ ਪ੍ਰਾਪਤ ਹੋਈ ਸੀ, ਜਿਸ ਤੋਂ ਬਾਅਦ ਉਹ ਮੌਜੂਦਾ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏ ਹਨ ਅਤੇ ਹੁਣ ਸੀਟ ਖਾਲੀ ਹੋਣ ਦੇ ਚਲਦੇ ਇਸ ਸੀਟ ਦੇ ਉੱਪਰ ਚੋਣ ਹੋ ਰਹੀ ਹੈ, ਜਿਸ ਦੇ ਚਲਦੇ ਵੱਖ-ਵੱਖ ਪਾਰਟੀਆਂ ਉਮੀਦਵਾਰਾਂ ਵੱਲੋਂ ਆਪਣਾ ਜ਼ੋਰ ਅਜ਼ਮਾਇਆ ਜਾ ਰਿਹਾ ਹੈ।
ਉੱਨੀ ਸੌ ਸੰਤਾਲੀ ਤੋਂ ਪਹਿਲਾਂ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਸਾਡੇ ਸ਼ਹੀਦਾਂ ਨੇ, ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਨਾਮਧਾਰੀ ਲਹਿਰ, ਬੱਬਰ ਅਕਾਲੀ ਲਹਿਰ, ਸਰਦਾਰ ਪਟੇਲ, ਮਹਾਤਮਾ ਗਾਂਧੀ, ਜਵਾਹਰ ਲਾਲ ਨਹਿਰੂ, ਬਹੁਤ ਕੁਰਬਾਨੀਆਂ ਤੋਂ ਬਾਅਦ ਇਹ ਆਜ਼ਾਦੀ ਮਿਲੀ।
इसका नहीं होना नहीं दिखता नहीं ना।
ਔਰ ਉਹਨਾਂ ਦਾ ਸੁਪਨਾ ਜਾਂ ਸੋਚ ਸੀ ਕਿ ਹਿੰਦੁਸਤਾਨ ਆਜ਼ਾਦ ਹੋਣ ਤੋਂ ਬਾਅਦ ਲੋਕ ਆਜ਼ਾਦ ਮਰਜ਼ੀ ਦੇ ਨਾਲ ਆਪਣੀ ਨੁਮਾਇੰਦੇ ਚੁਣਨਗੇ ਜਿਹੜੇ ਉਹਨਾਂ ਤੇ ਰਾਜ ਕਰਨ ਵਾਲੇ।
ਥੋੜਾ ਪਿੱਛੇ ਕਰ ਲਾ, ਫਰੇਮ ਵੱਡਾ ਕਰ ਲਾ ਬਹੁਤ।
ਹੂੰ।
ਔਰ ਉਹ ਉਹਨਾਂ ਦੀ ਇਹ ਸੋਚ ਵੀ ਸੀ ਕਿ ਹਿੰਦੁਸਤਾਨ ਦੀ ਰਾਜਨੀਤੀ ਹੌਲੀ ਹੌਲੀ ਇੰਨੀ ਪ੍ਰੋੜ ਹੋ ਜਾਏਗੀ,
ਉਹ ਲੋਗੋ ਲੈ ਲੈ, ਲੈ ਲੈ ਲੋਗੋ ਲੈ ਲੈ ਵਿੱਚ ਉਹ ਚੱਲ ਆ ਲੈ, ਆ ਲੈ।
ਉੱਚਾ ਫਿਰ ਮੈਂ
ਲੋਕ ਨਸ਼ਿਆਂ ਤੋਂ ਦੂਰ ਹੋ ਕੇ ਔਰ ਨਸ਼ੇ ਵੰਡ ਕੇ ਚੋਣਾਂ ਜਿੱਤਣ ਵਾਲੇ, ਬਾਹੂਬਲ ਨਾਲ ਚੋਣਾਂ ਜਿੱਤਣ ਵਾਲੇ ਲੋਕ, ਉਹਨਾਂ ਨੂੰ ਆਪਣੇ ਆਪ ਨਕਾਰ ਦਿਆ ਕਰਨਗੇ।
ਨੀਵੇਂ ਆਉਂਦੇ ਨਾ।
ਹੂੰ।
ਮੇਰੀ ਪਾਰਟੀ ਦੀ ਵੀ ਸੋਚ ਹੈ, ਸਾਡੇ ਮੁਖੀ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ, ਉਹ ਇੱਕ ਸਾਲ ਨਸ਼ਿਆਂ ਨੂੰ ਖਤਮ ਕਰਨ ਦਾ ਸੰਕਲਪ ਲੈ ਕੇ ਚੱਲੇ ਹੈ ਔਰ ਉਹ ਪ੍ਰਚਾਰ 'ਚ ਜੁਟੇ ਹੋਏ ਹੈ।
ਖੜਕੇ ਹੀ ਬੜਾ ਹੋਇਆ। ਹੂੰ। ਆਵਾਜ਼ ਮੈਂ ਕਿ ਨਹੀਂ ਲਾਇਆ ਨਾ। ਹੂੰ। ਹੂੰ।
ਤੇ ਮੈਂ ਵੀ, ਮੇਰੀ ਬਤੌਰ ਐਮਐਲਏ ਡਿਊਟੀ ਹੈ ਕਿ ਨਸ਼ਿਆਂ ਦੇ ਖਿਲਾਫ ਜਾਂ ਲੋਕਤੰਤਰ ਨੂੰ ਖਤਰਾ ਪੈਦਾ ਕਰਨ ਵਾਲੇ ਜਿਹੜੇ ਲੋਕ ਹੈ ਜਾਂ ਸ਼ਕਤੀਆਂ, ਉਹਨਾਂ ਨੂੰ ਰੋਕਿਆ ਜਾਵੇ।
ਹੂੰ।
ਮੈਂ ਤਾਂ ਬਤੌਰ ਐਮਐਲਏ, ਕਿਉਂਕਿ ਡੈਮੋਕ੍ਰੇਸੀ ਦੇ ਵਿੱਚ ਮੈਨੂੰ ਵੀ, ਮੇਰੇ ਵਰਗੇ ਵਿਅਕਤੀ ਨੂੰ ਬਿਆਲੀ ਸਾਲ ਲੋਕਾਂ ਨੇ ਇਸ ਇਲਾਕੇ ਦੇ ਵਿੱਚੋਂ ਐਮਸੀ ਬਣਨ ਦਾ ਮੌਕਾ ਦਿੱਤਾ। ਮੈਨੂੰ ਸ਼ਹਿਰ ਦੀ ਕਿਸੇ ਸਮੇਂ ਪ੍ਰਧਾਨਗੀ ਵੀ ਦਿੱਤੀ ਔਰ ਹੁਣ ਮੈਨੂੰ ਐਮਐਲਏ ਬਠਿੰਡੇ ਸ਼ਹਿਰ ਦੇ ਲੋਕਾਂ ਨੇ ਇਸ ਆਸ ਨਾਲ ਬਣਾਇਆ ਕਿ ਜਿਹੜਾ ਮੇਰਾ ਬਿਆਲੀ ਸਾਲ ਦੇ ਜੀਵਨ ਨੂੰ ਮੈਂ ਕਿ ਲੈ ਕੇ ਚੱਲਿਆ ਕਿ ਸਾਫ਼ ਸੁਥਰੀ ਰਾਜਨੀਤੀ ਹੋਵੇ।
ਹੂੰ। ਹੂੰ।
ਜ਼ਰੂਰੀ ਨਹੀਂ ਹੁੰਦਾ ਕਿ ਉਹ ਬੰਦਾ ਜ਼ਿੰਦਗੀ ਦੇ ਵਿੱਚ ਉਸ ਮੰਜ਼ਿਲ ਨੂੰ ਹੱਲ ਕਰ ਲੇ ਜਾਂ ਪਹੁੰਚ ਜਾਏ।
ਬੇਸ਼ੱਕ ਅੱਜ Punjab ਭਾਰਤ ਦੇ ਵਿੱਚ ਨਗਰ ਕੌਂਸਲ, ਨਗਰ ਪੰਚਾਇਤ ਅਤੇ ਨਗਰ ਨਿਗਮ ਦੀਆਂ ਚੋਣਾਂ ਹੋਣ ਜਾ ਰਹੀਆਂ ਹਨ, ਜਿਸ ਦੇ ਨਤੀਜੇ ਅੱਜ ਸ਼ਾਮ ਨੂੰ ਹੀ ਚਾਰ ਵਜੇ ਤੋਂ ਬਾਅਦ ਆਉਣੇ ਹਨ। ਹੁਣ ਦੇਖਣਾ ਹੋਵੇਗਾ ਕਿ ਕਿਸ-ਕਿਸ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਜਿੱਤ ਪ੍ਰਾਪਤ ਕੀਤੀ ਜਾਂਦੀ ਹੈ। Bathinda ਤੋਂ ਵੀਕੇ ਬਹਿਲ ਦੀ ਰਿਪੋਰਟ।